ਸਾਰਿਆਂ ਨੂੰ। ਜਦੋਂ ਮੈਨੂੰ ਪਤਾ ਲੱਗਿਆ ਵੀ ਮਾਨ ਸਾਹਿਬ ਬਾਰੇ ਕੋਈ ਦੋ ਬੋਲ ਬੋਲਣੇ ਨੇ, ਤਾਂ ਮੈਂ ਬਾਹਰੋਂ ਭੱਜਾ ਆਇਆ ਬਸ। ਹੁਣ ਦਮ ਚੜ੍ਹਿਆ ਹੋਇਆ ਥੋੜ੍ਹਾ ਜਿਹਾ, ਪਰ ਥੋੜ੍ਹਾ ਜਿਹਾ ਮਾਨ ਸਾਹਿਬ ਦਾ ਪੂਰਾ ਫੈਨ। ਸੱਜਣਾ ਵੇ ਸੱਜਣਾ, ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਚੰਗੀ ਲੱਗਦੀ ਦੁਪਹਿਰ, ਹੋ ਕਿੰਨੀ ਚੰਗੀ ਲੱਗਦੀ ਦੁਪਹਿਰ। ਫੇਰ ਵੀ ਪਤਾ ਨਹੀਂ ਕਾਹਤੋਂ ਮੋਹ ਜਿਹਾ ਆਈ ਜਾਂਦਾ, ਭਾਵੇਂ ਸਾਡੇ ਸੜ ਗਏ ਨੇ ਪੈਰ, ਹੋ ਭਾਵੇਂ ਸਾਡੇ ਭੁੱਜ ਗਏ ਨੇ ਪੈਰ। ਹੋ ਸੱਜਣਾ, ਹੋ ਵੇ ਸੱਜਣਾ, ਵੇ ਸੱਜਣਾ, ਮਾਂ ਨੇ ਵੀ ਰੋਕਿਆ, ਬਾਪੂ ਨੇ ਵੀ ਰੋਕਿਆ, ਨਾ ਜਾਈਂ ਮਿੱਤਰਾਂ ਦੇ ਸ਼ਹਿਰ, ਵੇ ਨਾ ਜਾਈਂ ਮਿੱਤਰਾਂ ਦੇ ਸ਼ਹਿਰ। ਪਰ ਸਾਡੀ ਭੁੱਖ ਸਗੋਂ ਦੂਣੀ ਚੌਣੀ ਹੋਈ ਜਾਵੇ, ਹੌਲ ਪੈਂਦੇ ਰਹਿਣ ਚੱਤੋਂ ਪੈਰ, ਹੌਲ ਪੈਂਦੇ ਰਹਿਣ ਚੱਤੋਂ ਪੈਰ। ਸੱਜਣਾ ਵੇ ਸੱਜਣਾ, ਵੇ ਸੱਜਣਾ। ਸੋ thank you, ਤਾੜੀ ਮਾਰ ਦਿਓ ਮਾਨ ਸਾਹਿਬ ਵਾਸਤੇ। ਥੋੜ੍ਹਾ ਦਮ ਚੜ੍ਹਿਆ ਹੋਇਆ ਸੀਗਾ, ਸੋ ਇੰਨੀ ਆਦਮੀ ਸੋ ਬਹੁਤ ਸ਼ੁਕਰਗੁਜ਼ਾਰ ਸਰ।
Thank you. ਤੁਹਾਡਾ ਨਾਮ?
ਹਾਂਜੀ, ਮੈਂ ਵੀ ਇੱਕ ਸਿੰਗਰ ਹੀ ਹਾਂ, ਮੇਰੇ Song ਕਾਫੀ ਆ ਚੁੱਕੇ ਨੇ, ਤੋ ਟਰਾਈ ਕਰੀ ਜਾਂਦਾ ਮੈਂ ਬਸ। ਮਾਨ ਸਾਹਿਬ ਵਾਸਤੇ ਵੀ ਮੈਂ ਗਾਇਆ ਸੀਗਾ, ਮੈਂ ਤੁਹਾਨੂੰ ਦੋ ਬੋਲ ਸੁਣਾਉਣਾ। ਹੋਰ ਕੀ ਮੰਗਣਾ ਰੱਬ ਤੋਂ, ਤੇਰੀ ਦੀਦ ਬਥੇਰੀ ਵੇ। ਹੋਰ ਕੀ ਮੰਗਣਾ ਰੱਬ ਤੋਂ, ਤੇਰੀ ਦੀਦ ਬਥੇਰੀ ਵੇ। ਮਾਨਾ ਕੀਤਾ ਜਿੰਨੀ ਹੋ ਜੇ ਤੇਰੀ ਉਮਰ ਲੰਮੇਰੀ ਵੇ। ਹੋਰ ਕੀ ਮੰਗਣਾ ਰੱਬ ਤੋਂ, ਤੇਰੀ ਦੀਦ ਬਥੇਰੀ ਵੇ। ਇਹ Song ਮੇਰਾ ਆਪਦਾ, ਮੇਰਾ ਚੈਨਲ ਵੀ ਆ ਬਾਜ ਸੰਧੂ ਨਾਂ ਤੇ, ਤਾਂ ਮੇਰੇ Song ਵੀ ਆਏ ਨੇ ਮਾਨ ਸਾਹਿਬ ਵਾਸਤੇ। ਸੋ thank you sir, ਸਾਰਿਆਂ ਦਾ ਧੰਨਵਾਦ, ਮਿਹਰਬਾਨੀ।
Thank you so much. Thank you, thank you. New Zealand ਬਹੁਤ ਛੋਟੀ ਜਿਹੀ ਕਮਿਊਨਿਟੀ ਆ, ਅਸੀਂ ਸਾਰੇ ਇੱਕ ਦੂਜੇ ਨੂੰ ਜਾਣਦੇ ਆ। ਸੋ ਇਹ ਜਿਹੜੇ ਇਵੈਂਟ ਹੁੰਦੇ ਆ, ਬਹੁਤ ਵਧੀਆ ਮੌਕਾ ਹੁੰਦੇ ਕਿ ਸਾਨੂੰ ਜਿਹੜਾ ਲੋਕਲ ਹਿਡਨ ਟੈਲੈਂਟ ਆ, ਉਹ ਦੇਖਣ ਦਾ ਮੌਕਾ ਮਿਲਦਾ ਆ। What a beautiful, beautiful voice. ਤੇ I think ਪ੍ਰਬੰਧਕਾਂ ਵੱਲੋਂ, are we ready? Okay. So